ਵੀਰਿਓ ਕਸਬੇ ਭੁਰਾਲ ਪਿੰਡ ਦੀ ਮੇਰੇ ਵੀਰਿਓ ਧਰਤੀ ਹੈ ਤੇ ਨਿਰੋਲ ਦਾ ਮੇਰੇ ਵੀਰਿਓ ਵੱਡਾ ਕਹਿੰਦੇ ਖੇਡ ਮੇਲਾ ਜਿਹੜਾ ਖੇਡਿਆ ਜਾ ਰਿਹਾ ਹੈ। ਦਸਾਂ ਨੌਆਂ ਦੀ ਕਿਰਤ ਕਮਾਈ ਇਹਨਾਂ ਖੇਡਾਂ ਉੱਤੇ ਲਾਉਂਦੇ ਨੇ ਵੀ ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਣਕਾ ਕੇ ਵੀ ਰਾਜੇ ਖੇਲੇ ਸੱਚੇ ਸੱਜਣ ਮਿਲਦੇ ਨੇ ਜੱਫੀਆਂ ਪਾ ਕੇ।
ਜਿਹੜਾ ਸ਼ੁਰੂ ਹੋਣ ਲੱਗਿਆ ਔਰ ਇਧਰਲੇ ਪਾਸੇ ਪਹਿਲੇ ਓਵਰ ਦੀ ਪਹਿਲੀ ਬਾਲ ਪਾਉਣੀ ਕਿਤੇ ਸ਼ਹਿਬਾਜ਼ ਦੁਗਨੀ ਵਾਲਾ ਤਿਆਰ ਬਰ ਤਿਆਰ ਹੈ। ਸਾਰੇ ਬੁਲਾਰਿਆਂ ਦਾ ਬਹੁਤ ਬੜਾ ਧੰਨਵਾਦ ਹੈ, ਸਾਰੀ ਮੈਨੇਜਮੈਂਟ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆ। ਔਰ ਆ ਟੱਕਰ ਲਈ ਵੱਡੇ ਵੀਰ ਜਿਹੜੀ
ਭਾਵੇਂ ਗੱਲ ਮੇਰੇ ਵੀਰਿਓ ਉਕਸੀ ਦੇ ਖੇਡ ਮੇਲੇ ਦੀ ਹੋਵੇ ਤੇ ਭਾਵੇਂ ਗੱਲ ਮੇਰੇ ਵੀਰਿਓ ਕਦੇ ਮਲੇਰਕੋਟਲੇ ਦੇ ਵਿੱਚ ਮੁੰਡਿਆਂ ਨੇ ਕਦੇ ਸਿਰਾ ਕਰਵਾਇਆ ਹੈ। ਲਓ ਸਾਹਮਣੇ ਪਹਿਲਾ ਓਵਰ।
ਕਹਿੰਦੇ ਦਿਲੋਂ ਧੰਨਵਾਦ ਕਰਦੇ ਆ ਔਰ ਜਿਨ੍ਹਾਂ ਵੀਰਾਂ ਨੇ ਕਹਿੰਦੇ ਅੱਜ ਦੇ ਟੂਰਨਾਮੈਂਟ ਲਈ ਵੀਰਾਂ ਦਾ। ਔਰ ਸਾਹਮਣੇ ਕਹਿੰਦੇ ਬਾਲ ਲਈ ਮੁੰਡਾ ਤੇ ਨਾਲ ਚੋਕਰ ਦੇ ਨਾਲ ਅਮਿਤ ਮੱਕੜ ਤੇ ਨਾਲ ਨਿਰਭੈ ਤੇ ਗੁਰਦੀਪ, ਸਵਰਗਵਾਸੀ ਅਮਰਪਾਲ ਸਿੰਘ ਤੇ ਨਾਲ ਜੈਵੀ ਤੇ ਪ੍ਰਦੀਪ ਔਰ ਸਾਰੇ ਵੀਰਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆ।
ਤੇ ਗੱਲਬਾਤ ਜਿਹੜੀ ਇਹਨਾਂ ਖੇਡ ਗਰਾਊਂਡਾਂ ਦੇ ਵਿੱਚ ਗੱਲਾਂ ਟਿਕਾਣੇ ਲਾਉਣੀਆਂ ਪੈਣੀਆਂ, ਫੇਰ ਕਿਤੇ ਜਾ ਕੇ ਗੱਲ ਬਣਦੀ ਹੈ। ਲਓ ਸਾਹਮਣੇ ਰਾਜੂ।
ਇਹ ਗੱਲਾਂ ਫੇਰ ਜਿਹੜੀਆਂ ਟਿਕਾਣੇ ਲੱਗਣਗੀਆਂ। ਮੇਲਾ ਜਿਹੜਾ ਟਾਪ ਦਾ ਜਿਹੜਾ ਉਹ ਖੇਡਿਆ ਜਾ ਰਿਹਾ। ਆਹ ਟੱਕਰ ਕਹਿੰਦੇ ਆਲੀ ਦਰਜੇ ਦੀ ਆ। ਸਾਹਮਣੇ ਪੈਂਦੀ ਬਾਲ, ਬੱਲੇ ਬੱਲੇ ਬੱਲੇ, ਉਹ ਜੁੜ ਗਏ ਦੋ ਔਰ ਇਧਰਲੇ ਪਾਸੇ।
ਛੱਡ ਦੇ ਵੀਰੇ।
ਪਹਿਲਾ ਸੈਮੀ ਉਹ ਖੰਡਾ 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 ਖੁਰਦ ਤੇ ਸੱਦੋਪੁਰ ਮਹਿਲ ਕਲਾਂ ਦਾ ਜੇਤੂ ਪਰਵੰਨੀ ਟੀਮ ਹੈ ਉਹਦੇ ਕਹਿੰਦੇ
ਸਹੀ ਸੋਹਣਾ ਵੀਰਾ।
ਹੁਕੋ ਮੇਰੇ ਮਿੱਤਰੋ ਚਾੜਨ ਵਾਲਾ ਮਾਰਿਆ ਆਉਣ ਵਾਲੀ ਇਸ ਪੀੜ੍ਹੀ ਨੂੰ ਬਲੇ ਨਸੀਬ ਤੱਕ ਦਿੱਤਾ ਆਪਣਾ ਸ਼ਹੀਦਾਂ ਦਾ ਇਹ ਅਹੁਦੇ ਵੱਡੇ ਲੈ ਗਏ ਨੇ। ਤੇਰਾ ਪਿੰਡ ਕਿਸੇ ਨੂੰ ਯਾਦ ਨਹੀਂ, ਘਾਟਾ ਪਿਆ ਸੀ ਇਸੇ ਹਾਣੀ ਦਾ, ਇੱਥੇ ਬੋਲਣਾ ਪਿਆ ਸਰਾ ਪਿਆ ਵੇ ਤੇਰੀ ਦਿੱਤੀ ਹੋਈ ਕੁਰਬਾਨੀ ਦਾ।
ਵਿਕਟਾਂ ਡਿੱਗੀ ਜਾ।
ਅਗਲੀ ਓਵਰ ਦੀ ਸ਼ੁਰੂਆਤ ਕਰਨੀ ਸਮੇਂ ਖਿਡਾਰੀ ਕਹਿੰਦੇ ਤਿਆਰ ਹੈ। ਆਓ ਪੈਂਦੀ ਬਾਲ ਤੇ ਸਾਹਮਣੇ ਮੇਰੇ ਵੀਰੇ ਮੁੰਡਾ ਕਹਿੰਦੇ ਯਸ਼ਪਾਲ ਖੁਰਦ ਦੀ ਧਰਤੀ ਦਾ। ਆਰ ਵੇਖਾਂਗੇ ਇਧਰਲੇ ਪਾਸੇ ਇੱਕ ਜਾਂ ਦੋ, ਗੱਲ ਕਹਿੰਦੇ ਸਮੇਂ ਦੀ ਜਿਹੜੀ ਹੋਣੀ ਹੈ ਮੇਰੇ ਵੀਰਿਓ। ਆਓ ਸਾਹਮਣੇ ਮੁੰਡਾ ਦੂਜੇ ਲਈ ਭੱਜਿਆ ਹੈ। ਆਹ ਸਾਹਮਣੇ ਫੇਰ ਮੁੰਡਾ ਕਹਿੰਦੇ ਜੋਤ ਆ ਗਿਆ। ਆਓ ਪੈਂਦੀ ਬਾਲ।
ਏ ਬੱਲੇ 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 ਹੋਈ ਪਈ ਹੈ ਖੇਡ ਦੇ ਮੈਦਾਨ ਦੇ ਵਿੱਚ। ਐਨ ਕਹਿੰਦੇ ਅੱਜ ਤੇ ਮੁੰਡੇ ਆਈ ਤੇ ਆਏ ਹੋਏ ਆ। ਕਹਿੰਦੇ ਵੱਡੇ ਵੱਡੇ ਸੰਤਾਪ ਝੱਲੇ ਆ ਮੇਰੇ ਨਹਿਰਾਂ ਦੇ ਕੰਢਿਆਂ ਤੋਂ। ਐਨ ਕਹਿੰਦੇ ਵੱਡੇ ਵੱਡੇ।
ਪਹਿਲਾ ਛੱਕਾ ਆ ਵੱਜ ਗਿਆ ਮੇਰੇ ਮਿੱਤਰੋ। ਸਾਡੀ ਖੇਡ ਕਾਸਕੋ ਹੈ ਤੇ ਕਾਸਕੋ ਦਾ ਵੱਡਾ ਜਿਹੜਾ ਉਹ ਕੁੰਭ ਉਹ ਖੇਡਿਆ ਜਾ ਰਿਹਾ ਹੈ। ਪਿੰਡ ਕਸਬਾ ਭੁਰਾਲ ਹੈ ਤੇ ਐਨ ਫੌਜੀ ਵੀਰਾਂ ਦਾ ਵੱਡਾ ਮੇਲਾ ਹੈ। ਬਾਈ ਹਰਜਿੰਦਰ ਫੌਜੀ, ਬਾਈ ਲੱਖੀ ਫੌਜੀ, ਬਾਈ ਗੱਗੀ ਫੌਜੀ ਤੇ ਬਾਈ ਗੋਗੀ ਫੌਜੀ, ਬਾਈ ਬੇਅੰਤ ਫੌਜੀ ਤੇ ਨਾਲ ਸਰਪੰਚ ਸਰਦਾਰ ਬਲਬੀਰ ਸਿੰਘ ਜੀ ਤੇ ਨਾਲ ਬਾਈ ਸੋਨੀ ਬਾਈ ਤੇ ਨਾਲ ਬਾਈ ਸਾਡਾ ਸਿਮਰਾ, ਨਾਲ ਬਾਈ ਰਮਨ ਤੇ ਨਾਲ ਬਾਈ ਜੱਗੂ ਤੇ ਨਾਲ ਬਾਈ ਸੁਭ ਤੇ ਚੋਪਰ ਹੋਣਾਂ ਦੀਆਂ ਤੇ ਨਾਲ ਬਾਈ ਕਹਿੰਦੇ ਅੰਮ੍ਰਿਤ ਮੱਕੜ ਤੇ ਨਾਲ ਬਾਈ ਨਿਰਭੈ, ਬਾਈ ਗੁਰਦੀਪ ਸਿੰਘ, ਸਵਰਗਵਾਸੀ ਅੰਮ੍ਰਿਤਪਾਲ ਸਿੰਘ ਦੀਆਂ ਯਾਦਾਂ ਨੇ ਬਾਈ ਗੈਵੀ ਦੇ ਨਾਲ ਬਾਈ ਪ੍ਰਦੀਪ ਤੇ ਟੱਕਰ ਜਿਹੜੀ ਉਹ ਵੱਡੀ ਹੋ ਰਹੀ ਹੈ ਖੇਡ ਮੈਦਾਨ ਦੇ
ਵੱਡੀ ਹੋ ਰਹੀ ਹੈ ਮੇਰੇ ਮਿੱਤਰੋ, ਟੱਕਰ ਕਹਿੰਦੇ।
ਆਓ ਰਾਣਾ ਮੇਰੇ ਵੀਰੋ, ਦੋ ਜੁੜ ਗਏ ਆ। ਬਾਲ ਪਾਉਣ ਲਈ ਸਾਹਮਣੇ ਨਲੀਆਂ ਨੇ ਕਦੇ
ਕੋਈ ਪ੍ਰੂਫ ਨਹੀਂ ਦੇਖਣੇ ਜੀ। ਤੇ
ਬੱਲੇ, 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 ਬਾਲ ਸਿਰੇ ਦੀ, ਉਹ ਬਾਲ ਚੋਟੀ ਦੀ ਲੱਗੀ ਨੱਥ ਵਾਲੀ ਆ ਮੁੰਡੇ। ਟੱਕਰ ਹੈ, ਤੀਜਾ ਕੁਆਟਰ ਜਿਹੜਾ ਖੇਡਿਆ ਜਾ ਰਿਹਾ ਹੈ। ਉਸ ਤੋਂ ਬਾਅਦ ਚੌਥੇ ਕੁਆਟਰ ਦੀਆਂ ਗੱਲਾਂ, ਫੇਰ ਦੋ ਸੈਮੀ ਤੇ ਇੱਕ। ਹਰ ਮੁੰਡੇ ਕਦੇ ਜੋ ਕਰਕੇ ਵੱਡੀ ਟੀਮ ਬਣਾ ਕੇ ਪੁੱਜਿਆ ਧੂਰਕੋਟੀਏ। ਔਰ ਦਿਲੋਂ ਧੰਨਵਾਦ ਕਰਦੇ ਆ ਰਾਜੀ ਦਾ, ਕਿਤੇ ਬੜਾ ਧੰਨਵਾਦ ਹੈ ਕਿਤੇ ਨਿਊਜ਼ੀਲੈਂਡੀਆ ਔਰ ਸਾਡੀ ਜ਼ਿੰਦਗੀ ਦਾ ਮਾਣ ਜੋਤੀ ਵੀ ਆ ਗਿਆ ਹੈ।
ਕਿੰਨੇ ਦਾ? ਇੱਕ ਵਾਰੀ ਪੁੱਛ ਕੇ ਦੱਸ ਦੇ।
ਆ ਸਹੀ ਆ ਵੀਰੇ, ਆਂਕੜਾ ਇੱਧਰ ਆ।
ਸਾਹਮਣੇ ਪੈਂਦੀ ਬਾਲ ਔਰ ਉਧਰਲੇ ਪਾਸੇ ਕਦੇ ਰਨ ਜਿਹੜਾ ਇੱਕ ਉਹ ਯਕੀਨਨ ਤੌਰ ਤੇ ਜੁੜ ਗਿਆ ਔਰ ਇਧਰਲੇ ਪਾਸੇ ਮੁੰਡੇ ਦਿਮਾਗ ਨਾਲ ਖੇਡ ਰਹੇ ਆ ਔਰ ਕਮਾਲ ਦੀਆਂ ਬਾਲਾਂ ਕਿਤੇ ਸਾਹਿਬਾਨ ਭਾਰਤ।
ਮੇਰੇ ਵੀਰੋ, ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਇੱਕ ਵਾਰੀ ਟੀਮਾਂ ਮੇਰੇ ਵੀਰੋ ਜਿਹੜੇ ਮਲੇਰ
ਮੇਰਾ ਵੀਰ ਜ਼ਰੂਰ ਆਪਾਂ ਧਿਆਨ ਦੇਵਾਂਗੇ, ਬਾਹਰੋਂ ਜਿਹੜੇ ਫੋਨ
ਆਪਾਂ ਕਵਰ ਕਰਾਂਗੇ। ਚੋਟੀ ਦਾ ਮੈਚ ਹੈ, ਜਿਹੜੀ ਜਿੱਤ ਗਈ ਤੇ ਸੈਮੀ ਦੇ ਵਿੱਚ ਖੇਡੇਗੀ, ਜਿਹੜੀ ਹਾਰ ਗਈ ਕੋਈ ਹੋਰ ਮੇਲਾ ਖੇਡੇਗੀ। ਗੱਲਾਂ ਵੱਡੀਆਂ ਨੇ, ਜੋਤੀ ਹੈ ਧੂਰਕੋਟੀਆ, ਗੱਲ ਨਹੀਂ ਬਣੀ।